ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਜੀ ਤੁਹਾਡਾ ਇਸ ਪਵਿੱਤਰ ਧਰਤੀ ਤੋਂ ਫਿਰ ਤੋਂ ਇੱਕ ਵਾਰ ਨੰਦੇੜ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ। ਪਿਛਲੇ ਦਿਨੀਂ ਵੀਡੀਓ ਤੁਸੀਂ ਦੇਖ ਰਹੇ ਹੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤੇ ਪਿਛਲੀ ਵੀਡੀਓ 'ਚ ਤੁਸੀਂ ਦਰਸ਼ਨ ਕੀਤੇ ਸੀਗੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਿਆ ਗੁਰਦੁਆਰਾ ਸਾਹਿਬ ਨਾਨਕਪੁਰੀ, ਚੰਦਨ ਸਾਹਿਬ, ਨਾਨਕਸਰ ਸਾਹਿਬ ਤੇ ਰਤਨਗੜ੍ਹ ਸਾਹਿਬ ਤੇ ਸੰਗਤਸਰ ਸਾਹਿਬ, ਸੰਗਤ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੋਨੇ ਦੀਆਂ ਮੋਹਰਾਂ ਭਰ ਭਰ ਕੇ ਆਪਣੇ ਸਿੱਖ ਫੌਜਾਂ ਨੂੰ ਵੰਡੀਆਂ ਸੀਗੀਆਂ, ਤਨਖਾਹਾਂ ਦਿੱਤੀਆਂ ਸੀਗੀਆਂ। ਤੇ ਕੁਝ ਪੰਜਾਬ ਨੂੰ ਚਲੇ ਗਏ ਸੀਗੇ ਤੇ ਕੁਝ ਇੱਥੇ ਰੁਕ ਗਏ ਸੀਗੇ। ਤੇ ਉਹ ਸਥਾਨ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ। ਜਿਨ੍ਹਾਂ ਨੇ ਪਿਛਲੀ ਵੀਡੀਓ ਨਹੀਂ ਦੇਖੀ, ਉਹ ਪਿਛਲੀ ਵੀਡੀਓ ਜ਼ਰੂਰ ਦੇਖ ਲੈਣ। ਤੇ ਅੱਜ ਤੁਹਾਨੂੰ ਦਿਖਾਵਾਂਗੇ, ਇੱਥੋਂ ਮਾਤਾ ਸਾਹਿਬ ਦੇਵਾਂ ਜੀ ਦੇ ਗੁਰਦੁਆਰੇ ਵੀ ਚੱਲਾਂਗੇ, ਤਾਂ ਮਾਲ ਟੇਕੜੀ ਸਾਹਿਬ, ਜਿੱਥੋਂ ਇਹ ਜਿਹੜੀਆਂ ਮੋਹਰਾਂ ਸੀਗੀਆਂ ਸੋਨੇ ਦੀਆਂ, ਉਹ ਗੱਡਿਆਂ ਤੇ ਘੋੜਿਆਂ ਤੇ ਲੱਦ ਕੇ ਇੱਥੇ ਲਿਆਂਦੀਆਂ ਸੀਗੀਆਂ। ਤਾਂ ਹੋਰ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਇਸ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ। ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ। ਆ ਗਈ ਜੀ ਗੋਦਾਵਰੀ ਨਦੀ ਤੇ ਸਾਹਮਣੇ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਹੀਰਾ ਘਾਟ। ਹੀਰਾ ਘਾਟ ਪਹੁੰਚ ਗਏ ਆ ਤੇ ਇੱਧਰ ਆ ਗੋਦਾਵਰੀ ਨਦੀ। ਤੇ ਤਕਰੀਬਨ ਜਿੱਥੋਂ ਚੱਲੇ ਸੀ ਅਸੀਂ, 12 ਕਿਲੋਮੀਟਰ ਦੇ ਕਰੀਬ ਇਹ ਪੈਂਦਾ ਵਾ। ਤੇ ਪਹੁੰਚ ਗਏ ਹੁਣ ਅਸੀਂ ਹੀਰਾ ਘਾਟ। ਪਿੱਛੇ ਮੈਂ ਬੋਲ ਰਿਹਾ ਸੀਗਾ ਹੀਰਾ ਘਾਟ, ਲੇਕਿਨ ਸ਼ਿਕਾਰ ਘਾਟ ਆ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮੂਲੇ ਖੱਤਰੀ ਦਾ ਉਧਾਰ ਕੀਤਾ ਸੀਗਾ, ਸ਼ਿਕਾਰ ਘਾਟ ਗੁਰਦੁਆਰਾ ਸਾਹਿਬ। ਤੇ ਇਹ ਹੁਣ ਇੱਥੋਂ ਚੜ੍ਹਾਈ ਆ। ਤੇ ਇਸ ਟਾਊਨ ਦਾ ਨਾਮ ਕੀ ਆ?
ਅਮਦੁਰਾ।
ਅਮਦੁਰਾ?
ਆਹੋ।
ਅਮਦੁਰਾ ਇਹਦਾ ਨਾਮ ਆ। ਇੱਧਰ ਨੂੰ ਚੜ੍ਹਾਈ ਜ਼ਿਆਦਾ ਵਾ, ਇੱਧਰ ਨੂੰ ਅਸੀਂ ਨਹੀਂ ਜਾਣਾ, ਅਸੀਂ ਉੱਤੋਂ ਦੀ ਆਵਾਂਗੇ ਘੁੰਮ ਕੇ। ਤੇ ਉੱਪਰੋਂ ਦੀ ਘੁੰਮ ਕੇ ਆਵਾਂਗੇ, ਜਿੱਧਰੋਂ ਦੀ ਆਰਾਮ ਨਾਲ ਚੜ੍ਹਾਈ ਆ। ਲਓ ਜੀ ਸੰਗਤ ਜੀ, ਪਹੁੰਚ ਗਏ ਪਹਿਲੇ ਪੜਾਅ ਤੇ। ਇਸ ਵੀਡੀਓ ਦਾ ਪਹਿਲਾ ਪੜਾਅ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ। ਇਸ ਗੁਰਦੁਆਰਾ ਸਾਹਿਬ ਦਾ ਵੀ ਹੁਣ ਤੁਹਾਨੂੰ ਮੈਂ ਇਤਿਹਾਸ ਦੱਸੂਗਾ ਤੇ ਨਾਲ ਹੀ ਅੰਦਰ ਜਾ ਕੇ ਦਰਸ਼ਨ ਕਰਕੇ ਆਉਂਦੇ ਆ। ਇਹ ਆ ਜੀ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ।
ਲਓ ਜੀ ਸੰਗਤ ਜੀ, ਪਹੁੰਚ ਗਏ ਆ ਤੇ ਮੂਲੇ ਖੱਤਰੀ ਦਾ ਜਿਹੜਾ ਸੀ ਇੱਥੇ ਉਧਾਰ ਕੀਤਾ ਸੀਗਾ। ਇਹ ਆ ਜੀ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ। ਇਹ ਆ ਉਹ ਫੋਟੋ ਲੱਗੀ ਉਸ ਟਾਈਮ ਦੀ ਬਣਾਈ ਹੋਈ, ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਅਸਥਾਨਾਂ ਤੇ ਮੂਲੇ ਖੱਤਰੀ ਦਾ ਜਿਹੜਾ ਉਧਾਰ ਕੀਤਾ ਸੀਗਾ। ਚਲੋ ਜੀ, ਚੱਲੀਏ ਅੰਦਰ। ਤੇ ਅੰਦਰ ਜਾਂਦੇ ਹੀ ਖੱਬੇ ਹੱਥ ਜਿਹੜੀ ਆ ਉਹ ਛਬੀਲ, ਛਬੀਲ ਦਾ ਪ੍ਰਬੰਧ ਆ। ਜਲ ਛਕਦੀਆਂ ਸੰਗਤਾਂ ਇੱਧਰ, ਇੱਥੋਂ ਤੁਸੀਂ ਜਲ ਛਕ ਸਕਦੇ ਹੋ। ਇਸ ਪਾਸੇ ਆ ਗਿਆ ਜੀ ਸਾਹਮਣੇ ਗੁਰਦੁਆਰਾ ਸਾਹਿਬ। ਚਲੋ ਜੀ ਸੰਗਤ ਜੀ, ਹੁਣ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਇਹ ਵੀ ਬਣਿਆ ਨਾ, ਖੁੱਲ੍ਹੇ ਸਥਾਨ ਤੇ ਤੇ ਉੱਚੇ ਸਥਾਨ ਤੇ। ਇਹ ਹੈ ਜੀ ਗੁਰਦੁਆਰਾ ਸਾਹਿਬ ਇੱਧਰ। ਚਲੋ ਹੁਣ ਮੈਂ ਤੁਹਾਨੂੰ ਇਤਿਹਾਸ ਸਰਵਣ ਕਰਾਉਣਾ ਨਾਲ ਹੀ, ਤੇ ਨਾਲ ਹੀ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਣਾ। ਅਸੀਂ ਇੱਥੋਂ ਸਭ ਤੋਂ ਪਹਿਲੇ ਅਸੀਂ ਸਰੋਵਰ ਵੱਲ ਜਾਂਦੇ ਹਾਂ ਤੇ ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕਰਕੇ ਤੇ ਫਿਰ ਇਸ ਪਾਸੇ ਨੂੰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਹਾਂ ਤੇ ਫਿਰ ਮੈਂ ਇਤਿਹਾਸ ਤੁਹਾਨੂੰ ਸਾਰਾ ਦੱਸਦਾ ਵਾਂ ਅੰਦਰ ਜਾ ਕੇ। ਤੇ ਬਾਣੀ ਚੱਲ ਰਹੀ ਆ, ਮੈਂ ਇਸ ਕਰਕੇ ਜ਼ਿਆਦਾ ਉੱਚੀ ਬੋਲ ਰਿਹਾ ਕਿ ਕਾਪੀਰਾਈਟ ਦਾ ਚੱਕਰ ਹੁੰਦਾ ਗੁਰਬਾਣੀ ਦੇ ਵਿੱਚ, ਜਾਂ ਕੋਈ ਵੀ ਮਿਊਜ਼ਿਕ ਚੱਲਦਾ ਹੋਵੇ ਬਾਹਰ ਦਾ। ਤੇ ਇੱਧਰ ਆ ਜੀ ਸਰੋਵਰ। ਇਹ ਆ ਗਏ ਜੀ ਸੰਗਤਾਂ ਸਾਡੀਆਂ ਪੰਜ ਇਸ਼ਨਾਨਾ ਕਰਦੀਆਂ ਪਈਆਂ ਨੌਜਵਾਨ ਸਾਡੇ, ਤੇ ਮੈਂ ਵੀ ਪੰਜ ਇਸ਼ਨਾਨ ਕਰਨੀ ਆ ਤੇ ਪੰਜ ਇਸ਼ਨਾਨਾ ਕਰਦਾ ਮੈਂ ਵੀ। ਇਹ ਆ ਜੀ ਸਰੋਵਰ, ਬਹੁਤ ਸੋਹਣਾ ਸਰੋਵਰ ਆ ਵੀ। ਇੱਥੇ ਵੀ ਸੰਗਤਾਂ ਜਿਹੜੀਆਂ ਨੇ ਇਸ਼ਨਾਨ ਕਰਦੀਆਂ ਨੇ, ਇੱਕ ਤੇ ਨਾਨਕਸਰ ਸਾਹਿਬ ਤੇ ਦੂਸਰਾ ਇੱਥੇ। ਹੁਣ ਮੈਂ ਪੰਜ ਇਸ਼ਨਾਨਾ ਮੈਂ ਵੀ ਕਰਨ ਲੱਗਾ ਵਾਂ। ਵਾਹਿਗੁਰੂ।
ਜਲ ਪੀ ਸਕਦੇ ਆ?
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਇਹ ਹੈ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਿਸੇ ਸਮੇਂ ਅਤੀ ਸ਼ਰਧਾਲੂ, ਪਰੰਤੂ ਅੰਤ ਸਮੇਂ ਬੇਮੁਖ ਹੋਇਆ ਸਿਆਲਕੋਟ ਦਾ ਵਸਨੀਕ ਮੂਲਾ ਖੱਤਰੀ, ਜਿਸ ਸੰਬੰਧੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਹ ਤੁਕਾਂ ਦਰਜ ਹਨ। ਨਾਲ ਕਿਰਾੜਾ ਦੋਸਤੀ, ਕੂੜੈ ਕੂੜੀ ਪਾਏ, ਮਰਨ ਨਾ ਜਾਪੈ ਮੂਲਿਆ, ਆਵੈ ਕਿਤੈ ਥਾਇ। ਮਹੱਲਾ ਪਹਿਲਾ, ਸ਼ਲੋਕ 12 ਤੇ ਵਧੀਕ ਦੇ ਵਿੱਚ ਇਹ ਦਰਜ ਆ ਬਾਣੀ ਦੀ ਮੁਕਤੀ ਗੁਰਾਂ ਨੇ 10ਵੇਂ ਜਾਮੇ ਵਿੱਚ ਕਰਨ ਦਾ ਇਕਰਾਰ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਸ਼ਿਕਾਰ ਖੇਡਦੇ ਸਮੇਂ ਸਹੇ ਯਾਨੀ ਕਿ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲੇ ਖੱਤਰੀ ਦਾ ਉਧਾਰ ਇਸ ਸਥਾਨ ਤੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂਲੇ ਖੱਤਰੀ ਨਾਲ ਕੀਤੇ ਬਚਨ ਨੂੰ ਪੂਰਾ ਕੀਤਾ। ਇਹ ਹੈ ਜੀ ਗੁਰਦੁਆਰਾ ਸਾਹਿਬ।
ਇਹ ਹੈ ਜੀ ਸਾਹਮਣੇ ਦੇਖ ਰਹੇ ਹੋ ਤੁਸੀਂ ਗੁਰਦੁਆਰਾ ਸਾਹਿਬ ਸ਼੍ਰੀ ਸ਼ਿਕਾਰ ਘਾਟ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਬੇਮੁਖ ਹੋਏ ਮੂਲੇ ਖੱਤਰੀ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਹਨਾਂ ਦਾ ਸ਼ਹਿ ਦੇ ਰੂਪ 'ਚ ਇੱਥੇ ਸੀਗੇ, ਸ਼ਹਿ ਦੇ ਜਨਮ ਦੇ ਵਿੱਚ ਉਹਨਾਂ ਦਾ ਸ਼ਿਕਾਰ ਕਰਕੇ ਤੇ ਉਹਨਾਂ ਦਾ ਉਧਾਰ ਕੀਤਾ ਸੀਗਾ। ਇੱਥੇ ਸਾਡੀਆਂ ਇੱਧਰ ਭੈਣਾਂ ਮਿਲੀਆਂ ਸਾਨੂੰ ਰਾਜਸਥਾਨ ਤੋਂ, ਤੇ ਇਹਨਾਂ ਦਾ ਨਾਮ ਪੁੱਛਦੇ ਆਂ। ਬੇਟੇ, ਨਾਮ ਕੀ ਆਪਣਾ?
ਮੇਰਾ ਨਾਮ ਖੁਸ਼ਪ੍ਰੀਤ ਹੈ ਜੀ।
ਪੜ੍ਹਦੇ ਪਏ ਹੋ?
ਹਾਂਜੀ, ਮੈਂ ਕਾਲਜ BBA ਕਰਦੀ ਹਾਂ।
ਅੱਛਾ, ਤੇ ਕਿੰਨੇ ਜਣੇ ਆਏ ਹੋ ਤੁਸੀਂ?
ਅਸੀਂ 30 ਜਾਣੇ ਆਏ ਹਾਂ ਜੀ।
30 ਜਣਿਆਂ ਦਾ ਜੱਥਾ ਵਾ।
ਹਾਂਜੀ।
ਟ੍ਰੇਨ ਤੇ ਆਏ ਹੋ?
ਹਾਂਜੀ।
ਕਿਹੜੇ ਸ਼ਹਿਰ ਤੋਂ?
ਅਸੀਂ ਗੰਗਾ ਨਗਰ।
ਗੰਗਾ ਨਗਰ, ਹਾਂ, ਗੰਗਾ ਨਗਰ ਤੋਂ ਟ੍ਰੇਨ ਚੱਲਦੀ ਹੈ ਨਾ?
ਹਾਂਜੀ, 33 ਘੰਟੇ ਲੱਗਦੇ ਸਾਨੂੰ।
ਤੇ ਇੱਧਰ ਭੈਣ ਨੂੰ ਵੀ ਪੁੱਛਦੇ ਆ। ਤੇ ਤੁਸੀਂ ਤੇ ਭੈਣ ਜੀ ਹਾਊਸ ਵਾਈਫ ਆ ਨਾ?
ਹਾਂਜੀ।
ਤੇ ਕਿੰਨੇ ਜਣੇ ਆਏ ਤੁਸੀਂ?
ਅਸੀਂ 30 ਜਣੇ ਆਏ ਹਾਂ।
ਅੱਛਾ, 30 ਜਣੇ।
ਹਾਂਜੀ।
ਇਕੱਠੇ ਹੀ ਹੋ ਸਾਥ, ਮਤਲਬ ਸਾਰਾ ਇਕੱਠਾ ਹੀ ਆ?
ਹਾਂਜੀ, ਹਾਂਜੀ।
ਤੇ ਇਹ ਭੈਣ ਜੀ ਹੁਣੀ ਗੰਗਾ ਨਗਰ ਤੋਂ ਆਏ ਨੇ ਤੇ ਇਹ ਸਾਰਾ ਆਪਣਾ ਸਾਥ ਹੀ ਹੈ ਇੱਧਰ?
ਹਾਂਜੀ।
ਇਹ ਸਾਰਾ ਸਾਥ ਆਪਣਾ ਵਾ, ਬੀਬੀਆਂ, ਮਾਈਆਂ, ਬਜ਼ੁਰਗ। ਇਹ ਰਾਜਸਥਾਨ ਤੋਂ ਆਏ ਆ ਗੰਗਾ ਨਗਰ ਤੋਂ, ਤੇ ਗੰਗਾ ਨਗਰ ਤੋਂ ਟ੍ਰੇਨ ਚੱਲਦੀ ਆ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਸ਼ਿਕਾਰ ਘਾਟ। ਤੇ ਹੁਣ ਇੱਥੋਂ ਜਿਹੜਾ ਵਾ ਬੱਚੇ ਕਹਿ ਰਹੇ ਨੇ ਕਿ ਇੱਥੇ ਚਾਹ ਪਕੌੜਾ ਵੀ ਚੱਲਦਾ ਵਾ, ਤੇ ਮੇਰਾ ਤੇ ਗਲਾ ਥੋੜ੍ਹਾ ਆਵਾਜ਼ ਖਰਾਬ ਆ, ਤੇ ਬਾਕੀ ਦੇਖਦੇ ਆ ਕੀ ਖਾਂਦੇ ਆ ਇਹ। ਤੇ ਜੇ ਵਧੀਆ ਲੱਗੇਗਾ ਤੇ ਦੇਖਦੇ ਆ ਕੁਛ। ਗਲਾ ਤੇ ਹੁਣ ਇਸੇ ਤਰ੍ਹਾਂ ਹੀ ਖਰਾਬ ਆ। ਬਸ ਇੱਕ ਦੋ ਵੀਡੀਓ ਹੋਰ ਇੱਥੋਂ, ਇਹ ਸ਼ਾਇਦ ਲਾਸਟ ਵੀਡੀਓ ਹੋ ਸਕਦੀ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ। ਇਸ ਤਕਰੀਬਨ 1-1.5 ਕਿਲੋਮੀਟਰ ਦੀ ਦੂਰੀ ਤੋਂ ਬਾਅਦ ਆ ਗਿਆ ਜੀ ਅਸਥਾਨ, ਮਾਤਾ ਜੀਤੋ ਜੀ ਦੇ ਅਸਥਾਨਾਂ ਤੇ ਆਏ ਹੁਣ। ਤੇ ਇੱਥੇ 2 ਮਿੰਟ ਲਈ ਦਰਸ਼ਨ ਕਰਕੇ ਤੇ ਫਿਰ ਇਸ ਤੋਂ ਅੱਗੇ ਜਾਵਾਂਗੇ ਮਾਤਾ ਸਾਹਿਬ ਦੇਵਾਂ ਜੀ ਦੇ ਅਸਥਾਨਾਂ ਤੇ। ਇਹ ਹੈ ਜੀ ਮਾਤਾ ਜੀਤੋ ਜੀ ਦਾ ਸਥਾਨ ਤੇ ਰਿਹਾਇਸ਼ ਇੱਥੇ ਵੀ ਮਿਲ ਸਕਦੀ ਹੈ, ਰਹਿਣ ਵਾਸਤੇ ਰੂਮ ਇੱਥੇ ਵੀ ਨੇ ਤੇ ਥੋੜ੍ਹੇ ਨੇ। ਤੇ ਇੱਥੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੀਆਂ ਜਿਹੜੀਆਂ ਸੇਵਾ ਨੇ ਉਹ ਚੱਲਦੀਆਂ ਪਈਆਂ ਨੇ। ਸਾਹਮਣੇ ਦੇਖੋ ਤੁਸੀਂ, ਸੇਵਾ ਚੱਲ ਰਹੀ ਹੈ ਤੇ ਦਰਬਾਰ ਜਿਹੜਾ ਵਾ ਉਹ ਤਿਆਰ ਹੋ ਰਿਹਾ ਹੈ। ਇੱਧਰ ਆ ਜੀ ਗੁਰਦੁਆਰਾ ਸਾਹਿਬ, ਮਾਤਾ ਜੀਤੋ ਜੀ ਦੀ ਯਾਦ ਵਿੱਚ ਬਣਾਇਆ ਗੁਰਦੁਆਰਾ ਸਾਹਿਬ। ਤੇ ਇਹ ਨਵੇਂ ਦਰਬਾਰ ਸਾਹਿਬ ਦੀ ਸੇਵਾ ਜਿਹੜੀ ਆ ਉਹ ਚੱਲ ਰਹੀ ਆ, ਨਿਰੰਤਰ ਜਾਰੀ ਆ। ਤੇ ਹੁਣ ਅੰਦਰ ਚੱਲਦੇ ਆ, ਸਭ ਤੋਂ ਪਹਿਲੇ ਮੱਥਾ ਟੇਕ ਕੇ ਤੇ ਫਿਰ ਆਉਂਦੇ ਆ ਜੀ ਬਾਹਰ। ਇੱਧਰ ਵੀ ਚਾਹ ਦਾ ਲੰਗਰ ਜਿਹੜਾ ਵਾ ਨਿਰੰਤਰ ਚਾਲੂ ਰਹਿੰਦਾ ਵਾ, ਚਾਹ ਦਾ ਲੰਗਰ ਚੱਲ ਰਿਹਾ ਇੱਧਰ। ਤੇ ਇਸ ਪਾਸੇ ਮੱਥਾ ਟੇਕਦੇ ਆ, ਹੁਣ ਅੰਦਰ ਚੱਲਦੇ ਆ। ਇਹ ਵੀ ਸਥਾਨ ਜਿਹੜਾ ਵਾ ਉਹ ਬਹੁਤ ਸੋਹਣਾ ਬਣਾ ਰਹੇ ਨੇ ਦਰਬਾਰ ਫਰੰਟ ਤੇ ਸਾਹਮਣੇ। ਇਹ ਹੈ ਜੀ ਪਹਿਲਾ ਦਰਬਾਰ, ਪੁਰਾਤਨ ਦਰਬਾਰ।
ਮੱਥਾ ਹੀ ਟੇਕ ਆਏ ਆ। ਤੇ ਇਸ ਪਾਸੇ ਵੇਖੋ, ਦਰਬਾਰ ਦੀ ਬੈਕ ਸਾਈਡ ਤੇ ਕੇਲੇ ਦੀ ਖੇਤੀ ਕੀਤੀ ਗਈ ਆ ਤੇ ਬਾਹਰ ਕੇਲਾ ਜਿਹੜਾ, ਕਿੰਨਾ ਕੇਲਾ ਲੱਗਾ ਹੋਇਆ। ਇਸ ਪਾਸੇ ਅਮਰੂਦ ਦਾ ਬਾਗ ਆ, ਅਮਰੂਦਾਂ ਦਾ, ਤੇ ਇਸ ਪਾਸੇ ਗੁਰਦੁਆਰਾ ਸਾਹਿਬ ਦਾ। ਇੱਧਰ ਲੰਗਰ ਚੱਲਦਾ ਪਿਆ ਵਾ, ਚਾਹ ਤੇ ਪਾਪੜਾਂ ਦਾ ਲੰਗਰ। ਇੱਧਰ ਆ ਜੀ ਚਾਹ ਦਾ ਲੰਗਰ ਚਾਲੂ ਆ, ਨਿਰੰਤਰ ਚੱਲਦਾ ਪਿਆ। ਸੰਗਤਾਂ ਚਾਹ ਛਕ ਆਈਆਂ ਨੇ ਵੈਸੇ, ਤੇ ਫਿਰ ਵੀ ਲੰਗਰ ਆ, ਲੰਗਰ 'ਚ ਚਾਹ ਦੀ ਹਾਜ਼ਰੀ ਜਿਹੜੀ ਆ ਉਹ ਜ਼ਰੂਰੀ ਆ, ਤੇ ਸੰਗਤਾਂ ਲੰਗਰ ਛਕ ਰਹੀਆਂ ਨੇ। ਇਹ ਆ ਜੀ ਲੰਗਰ, ਚਾਹ ਤੇ ਪਾਪੜ ਜਾਂ ਫੁੱਲਵੜੀ, ਇੱਥੇ ਲੰਗਰ ਜਿਹੜਾ ਵਰਤਾਇਆ ਜਾਂਦਾ ਵਾ।
ਚੜ੍ਹਦੀ ਕਲਾ, ਫੌਜਾਂ ਲਈ ਲਿਆ ਭਾਈ।
ਫੌਜਾਂ ਨੇ ਭਰਾ ਲਿਆ ਬਈ ਆਪਣਾ
ਥੈਲਾ। ਹੁਣ ਛਕਦੇ ਆ।
ਫੌਜਾਂ ਛਕਦੀਆਂ ਜਾਣਗੀਆਂ ਹੁਣ ਗੱਡੀ ਦੇ ਵਿੱਚ। ਲਓ ਜੀ, ਹੋ ਗਿਆ ਅੱਜ ਫੇਰ ਸਵਾਗਤ। ਅੱਜ ਫੇਰ ਆ ਗਈ ਬਾਰਿਸ਼ ਤੇ ਵਾਈਪਰ ਚੱਲ ਗਏ ਨੇ। ਤੇ ਹੁਣ ਜਾ ਰਹੇ ਆ ਇੱਥੋਂ ਮਾਤਾ ਸਾਹਿਬ ਦੇਵਾਂ ਦੇ ਅਸਥਾਨਾਂ ਤੇ। ਮਾਤਾ ਜੀਤੋ ਜੀ ਦੇ ਅਸਥਾਨਾਂ ਤੋਂ ਦਰਸ਼ਨ ਕਰਕੇ ਹੁਣ ਜਾ ਰਹੇ ਆ ਮਾਤਾ ਸਾਹਿਬ ਦੇਵਾਂ ਦੇ ਅਸਥਾਨਾਂ ਤੇ। ਤੇ ਇਹ ਰੋਡ ਕਿਹੜਾ ਗਿਆ ਇੱਧਰ ਨੂੰ?
ਇਹ ਮੁਦਖੇੜ ਹੈ।
ਮੁਦਖੇੜ?
ਹਾਂ।
ਹਾਂ, ਮੁਦਖੇੜ ਨੂੰ ਗਿਆ ਤੇ ਇਹ ਮੁੜ ਗਿਆ ਜੀ ਹੁਣ। ਇਹ ਵਾਲਾ ਰੋਡ ਕਿਹੜਾ?
ਇਹ ਮਾਤਾ ਸਾਹਿਬ ਵਾਲਾ।
ਇਹ ਮਾਤਾ ਸਾਹਿਬ ਵਾਲਾ ਰੋਡ ਕਹਿੰਦੇ ਆ। ਅੱਗੋਂ ਕਿੱਧਰ ਨੂੰ ਜਾਂਦਾ ਇਹ ਰੋਡ?
ਅੱਗੋਂ ਸਿੱਧਾ ਨੰਦੇੜ ਸ਼ਹਿਰ ਤੋਂ ਜਾਂਦਾ।
ਅੱਛਾ, ਇਹ ਸ਼ਹਿਰ ਨੂੰ ਜਾਂਦਾ ਜੀ ਇਹ ਰੋਡ।
ਹਾਂਜੀ, ਹਾਂਜੀ।
ਇੱਧਰੋਂ ਮਾਤਾ ਸਾਹਿਬ ਦੇਵਾਂ ਦੇ ਅਸਥਾਨਾਂ ਤੇ ਪਹੁੰਚ ਰਹੇ ਆ। ਤੇ ਅੱਜ ਫੇਰ ਬਾਰਿਸ਼ ਨੇ ਸਵਾਗਤ ਕਰਤਾ ਵਾ। ਜਿਸ ਦਿਨ ਆਏ ਸੀ ਉਦਣ ਵੀ ਸਵਾਗਤ ਹੋਇਆ ਸੀ ਤੇ ਅਗਲੇ ਦਿਨ ਪੂਰਾ ਦਿਨ ਪੈਂਦਾ ਰਿਹਾ ਸੀ। ਅੱਜ ਫੇਰ 4-5 ਦਿਨਾਂ ਬਾਅਦ ਫੇਰ ਸਵਾਗਤ ਹੋ ਗਿਆ। ਲਓ ਜੀ, ਥੋੜ੍ਹਾ ਜਿਹਾ ਪੈ ਕੇ ਤੇ ਹਟ ਗਿਆ। ਸਿਰਫ ਇਹਨੇ ਸਵਾਗਤ ਹੀ ਕਰਨਾ ਸੀਗਾ ਬਾਰਿਸ਼ ਨੇ। ਤੇ ਇਹ ਆ ਗਿਆ ਜੀ ਮਾਤਾ ਸਾਹਿਬ ਦੇਵਾਂ ਜੀ ਦਾ ਅਸਥਾਨ। ਇੱਧਰ ਹੀ ਅੱਗੇ ਗੁਰਦੁਆਰਾ ਸਾਹਿਬ ਹੀਰਾ ਘਾਟ ਆ। ਹੀਰਾ ਘਾਟ ਵੀ ਹਲੇ ਜਾਣਾ, ਮਾਲ ਟੇਕੜੀ ਸਾਹਿਬ ਵੀ ਜਾਣਾ ਵਾ। ਇਹ ਆ ਗਿਆ ਮਾਤਾ ਸਾਹਿਬ ਦੇਵਾਂ ਜੀ। ਇਹ ਮੇਨ ਬਾਹਰ ਰੋਡ ਤੋਂ ਮੇਨ ਗੁਰਦੁਆਰਾ ਸਾਹਿਬ ਦਾ ਗੇਟ ਆ। ਇਹ ਆ ਗਿਆ ਜੀ ਮਾਤਾ ਸਾਹਿਬ ਦੇਵਾਂ ਜੀ ਗੁਰਦੁਆਰਾ ਸਾਹਿਬ। ਹੁਣ ਇੱਥੇ ਘੜੀ ਲਗਾ ਕੇ ਤੇ ਫਿਰ ਇਸ ਤੋਂ ਅੱਗੇ ਜਾਵਾਂਗੇ। ਇਹ ਵੀ ਅਸਥਾਨਾਂ ਤੇ ਕਾਫੀ ਰੌਣਕ ਰਹਿੰਦੀ ਹੈ, ਬਹੁਤ ਰੌਣਕ ਆ ਹੁਣ ਵੀ। ਤੇ ਤਕਰੀਬਨ ਟਾਈਮ ਕੀ ਹੋ ਗਿਆ ਭਾਜੀ? ਦੁਪਹਿਰ ਦੇ
2:15 ਵਜੇ।
2:15 ਵਜੇ ਆ ਜੀ, ਦੁਪਹਿਰ ਦੇ 2:15 ਹੋਏ ਆ। ਤੇ ਮੌਸਮ ਬਹੁਤ ਵਧੀਆ ਵਾ, ਠੰਡਾ ਮੌਸਮ। ਇਹ ਆ ਗਿਆ ਜੀ ਮਾਤਾ ਸਾਹਿਬ ਦੇਵਾਂ ਜੀ ਦੇ ਅਸਥਾਨ। ਸਤਯੁਗੀ ਤਪ ਅਸਥਾਨ ਮਾਤਾ ਸਾਹਿਬ ਦੇਵਾਂ ਜੀ ਦਾ। ਇਹ ਆ ਜੀ ਤਪ ਅਸਥਾਨ ਮਾਤਾ ਸਾਹਿਬ ਦੇਵਾਂ ਜੀ। ਤੇ ਸਭ ਤੋਂ ਪਹਿਲੇ ਦਰਸ਼ਨ ਕਰੀਏ ਤੇ ਫਿਰ ਥੱਲੇ ਆਉਂਦੇ ਆ। ਸਾਰਾ ਇਹ ਅਸਥਾਨ ਬਹੁਤ ਸੋਹਣਾ ਵਾ ਇਹ ਵੀ। ਪਹਿਲਾਂ ਉੱਪਰ ਚੱਲਦੇ ਆ ਤੇ ਫਿਰ ਆਪਾਂ ਥੱਲੇ ਬਾਅਦ ਵਿੱਚ ਆਉਂਦੇ ਆ।
ਇਹ ਆ ਜੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ, ਝੂਲ ਰਹੇ ਨਿਸ਼ਾਨ ਸਾਹਿਬ। ਤੇ ਅੰਦਰ ਜਾ ਕੇ ਪਹਿਲੇ ਮੱਥਾ ਟੇਕੀਏ, ਪਰਨਾਲੇ ਹਾਲੇ ਤੱਕ ਚੱਲ ਰਹੇ ਨੇ। ਆਹ ਦੇਖ ਲਓ ਜੀ ਸੰਗਤ ਜੀ, ਪਾਲਕੀ ਸਾਹਿਬ ਦਾ ਜਿਹੜਾ ਉਹ ਸੇਵਾ ਚੱਲ ਰਹੀ ਹੈ, ਪਾਲਕੀ ਸਾਹਿਬ ਦੀ ਸੇਵਾ ਹੋ ਰਹੀ ਹੈ। ਇਸ ਪਾਸੇ, ਪਿਛਲੇ ਪਾਸੇ ਗੋਦਾਵਰੀ ਨਦੀ, ਬਿਲਕੁਲ ਗੋਦਾਵਰੀ ਨਦੀ ਦਾ ਕੰਢਾ। ਦੇਖੋ, ਬਾਰਿਸ਼ ਪੈ ਕੇ ਹੁਣੀ ਸਾਰਾ ਗਿੱਲਾ ਚਿੱਕੜੋ ਚਿੱਕੜੀ ਹੋ ਗਿਆ। ਇਹ ਆ ਗਿਆ ਜੀ ਗੋਦਾਵਰੀ ਨਦੀ ਦਾ ਬਿਲਕੁਲ ਕੰਢਾ ਤੇ ਇਹ ਘਾਟ ਹੈ ਇੱਧਰ ਇਸ ਪਾਸੇ ਨੂੰ ਥੱਲੇ ਵੀ ਜਾ ਸਕਦੇ ਆ। ਤਾਂ ਹੁਣ ਗੋਦਾਵਰੀ ਨਦੀ 'ਚ ਪਾਣੀ ਘੱਟ ਆ, ਇਹ ਅਗਲੇ ਅਗਸਤ ਮਹੀਨੇ 'ਚ ਪਾਣੀ ਬਹੁਤ ਜਿਹੜਾ ਭਰੀ ਹੁੰਦੀ ਹੈ ਗੋਦਾਵਰੀ ਨਦੀ। ਇਹ ਆ ਜੀ ਮਾਤਾ ਸਾਹਿਬ ਦੇਵਾਂ ਜੀ ਦੇ ਅਸਥਾਨ ਤੇ ਸਾਨੂੰ ਸੁਖਪ੍ਰੀਤ ਸਿੰਘ ਜੀ ਹੁਣੀ ਕੁਝ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਮਾਤਾ ਸਾਹਿਬ ਦੇਵਾਂ ਜੀ ਨੂੰ ਜਗਤ ਮਾਤਾ ਦਾ ਰੁਤਬਾ ਦਿੱਤਾ ਜਾਂਦਾ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮਹਾਰਾਜ ਜੀ ਤਖਤ ਸਾਹਿਬ ਤੋਂ ਇੱਥੇ ਆ ਕੇ ਮਾਤਾ ਜੀ ਕੋਲ ਪ੍ਰਸ਼ਾਦਾ ਛਕਿਆ ਕਰਦੇ ਸਨ ਤੇ ਜਦੋਂ ਮਹਾਰਾਜ ਦੇ ਜ਼ਖਮ ਹੋ ਗਿਆ, ਜਿਵੇਂ ਕਿ ਉਹ ਪਠਾਣਾਂ ਵੱਲੋਂ ਖੰਜਰ ਮਾਰਿਆ ਗਿਆ ਮਹਾਰਾਜ ਦੇ, ਉਸ ਤੋਂ ਬਾਅਦ ਫਿਰ ਮਾਤਾ ਜੀ ਆਪ ਪ੍ਰਸ਼ਾਦਾ ਤਿਆਰ ਕਰਕੇ ਤੇ ਫਿਰ ਉੱਥੇ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾਇਆ ਕਰਦੇ ਸੀ। ਅੱਜ ਵੀ ਉਹ ਮਰਿਆਦਾ ਚੱਲਦੀ ਹੈ, ਇੱਥੋਂ ਪ੍ਰਸ਼ਾਦਾ ਤਿਆਰ ਹੋ ਕੇ ਮਹਾਰਾਜ ਨੂੰ ਛਕਾਇਆ ਜਾਂਦਾ ਹੈ। ਸੋ ਆਪ ਜੀ ਨੂੰ ਵੀ ਬੇਨਤੀ ਹੈ ਕਿ ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਪਰੋਂ ਦਰਸ਼ਨ ਕਰ ਰਹੇ ਹਾਂ ਅਸੀਂ। ਹੁਣ ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ ਦੇ ਦਰਸ਼ਨ ਕਰਨ ਚੱਲੇ ਹਾਂ ਤੇ ਉੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ ਆ, ਤੇ ਫਿਰ ਵੀ ਜਿੱਥੋਂ ਤੱਕ ਬਣਦੀ ਹੈ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਇਹ ਉੱਪਰ ਪ੍ਰਕਾਸ਼ ਸਥਾਨ ਹਾਲ ਸੀਗਾ ਤੇ ਨੀਚੇ ਤਪ ਸਥਾਨ ਆ। ਇਹ ਹੈ ਜੀ ਤਪ ਸਥਾਨ ਮਾਤਾ ਸਾਹਿਬ ਦੇਵਾਂ ਜੀ। ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇੱਧਰ ਆ ਗਿਆ ਜੀ ਅੱਗੇ ਤਪ ਸਥਾਨ, ਥੱਲੇ ਇਸ ਪਾਸੇ ਥੱਲੇ ਤਪ ਸਥਾਨ ਆ ਤੇ ਉਹ ਵੀ ਦੇਖ ਕੇ ਆਉਂਦੇ ਆ।
ਦਰਸ਼ਨ ਕਰ ਰਹੇ ਹਾਂ ਜੀ ਤਪ ਸਥਾਨ ਦੇ ਵੀ। ਤੇ ਇੱਧਰ ਆ ਜੀ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾਂ ਜੀ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਸ ਸਥਾਨ ਤੇ ਸੰਗਤਾਂ ਸਹਿਤ ਲੰਗਰ ਛਕਦੇ ਸਨ ਤੇ ਦੁਪਹਿਰੇ ਵਿਸ਼ਰਾਮ ਕਰਦੇ ਤੇ ਸ਼ਾਮ ਨੂੰ ਕਥਾ ਕੀਰਤਨ ਕਰਦੇ ਤੇ ਰਾਤ ਨੂੰ ਹੀਰਾ ਘਾਟ ਜਾ ਬਿਰਾਜਦੇ ਸਨ। ਇਹ ਹੈ ਜੀ ਉਹ ਸਥਾਨ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਲੰਗਰ ਪ੍ਰਸ਼ਾਦਾ ਬੈਠ ਕੇ ਇੱਥੇ ਛਕਦੇ ਸਨ। ਇਹ ਆ ਜੀ ਉਹ ਸਥਾਨ ਤੇ ਫੋਟੋ ਜਿਹੜੀ ਆ ਉਹ ਲੱਗੀ ਹੋਈ ਹੈ। ਇਸ ਜਗ੍ਹਾ ਤੇ ਪ੍ਰਸ਼ਾਦਾ ਜਿਹੜਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਛਕਦੇ ਸਨ ਦੁਪਹਿਰੇ। ਇੱਧਰ ਹੁਣ ਬਾਹਰ ਨਿਕਲ ਕੇ ਸਾਹਮਣੇ ਦੇਖੋ, ਸ਼ਰਦਾਈ ਦਾ ਲੰਗਰ ਵੀ ਚੱਲਦਾ ਵਾ। ਇਹ ਸਾਹਮਣੇ ਲਿਖਿਆ ਜੀ ਸਾਦੀ ਦੇਗ ਸ਼ਰਦਾਈ। ਇਹ ਸ਼ਰਦਾਈ ਦਾ ਲੰਗਰ ਚੱਲ ਰਿਹਾ ਇੱਥੇ। ਇੱਥੋਂ ਤੁਸੀਂ ਸ਼ਰਦਾਈ ਵੀ ਛਕ ਸਕਦੇ ਹੋ। ਇਹ ਆ ਜੀ ਬਾਉਲੀ, ਤੇ ਉਸ ਟਾਈਮ ਦੀ ਬਾਉਲੀ ਆ। ਇਹ ਸਾਰੀ ਬਾਉਲੀ ਦਾ ਜਿਹੜਾ ਜਲ ਵਾ, ਇਹ ਇਸ ਗੁਰਦੁਆਰਾ ਸਾਹਿਬ ਦਾ ਜਲ ਜਿੰਨਾ ਵੀ ਆ ਸਾਰਾ ਇੱਥੋਂ ਵਰਤਿਆ ਜਾਂਦਾ ਵਾ। ਤੇ ਇੱਧਰ ਵੀ ਉੱਪਰ ਦਰਬਾਰ ਸਾਹਿਬ ਆ, ਤੇ ਦਰਬਾਰ ਸਾਹਿਬ ਤੇ ਇਹ ਸਾਹਮਣੇ ਬਾਉਲੀ ਆ, ਇਹ ਬਾਉਲੀ ਸਾਹਿਬ ਬਣੀ ਹੈ। ਤੇ ਇਹਦਾ ਵੀ ਜਲ ਜਿਹੜਾ ਨਾ ਬਹੁਤ ਵਧੀਆ ਇਸ ਗੁਰਦੁਆਰਾ ਸਾਹਿਬ ਦਾ। ਗੋਦਾਵਰੀ ਦੇ ਕੰਢੇ ਹੋਣ ਕਰਕੇ ਜਿੰਨਾ ਵੀ ਜਲ ਵਾ ਸਾਰਾ ਮਿੱਠਾ ਵਾ ਇੱਥੋਂ ਦਾ। ਤੇ ਇਸ ਪਾਸੇ ਆ ਗਿਆ ਜੀ ਲੰਗਰ ਹਾਲ ਸਾਹਮਣੇ, ਇਸ ਪਾਸੇ ਲੰਗਰ ਹਾਲ। ਤੇ ਸੰਗਤਾਂ ਹੁਣ ਪਤਾ ਨਹੀਂ ਲੰਗਰ ਹਾਲ 'ਚ ਵੜੀਆਂ ਨੇ ਜਾਂ ਕਿੱਧਰ ਵੜੀਆਂ ਨੇ। ਇਹ ਆ ਜੀ ਲੰਗਰ ਹਾਲ। ਮੈਂ ਤੁਹਾਨੂੰ ਪਹਿਲੇ ਇਤਿਹਾਸ ਤੇ ਝਾਤ ਪਵਾ ਦਿੰਦਾ ਵਾਂ, ਤੁਸੀਂ ਇਹ ਸਾਰਾ ਇਤਿਹਾਸ ਪੜ੍ਹ ਲਿਓ। ਤੇ ਇਹ ਆ ਜੀ ਇਤਿਹਾਸ ਮਾਤਾ ਸਾਹਿਬ ਦੇਵਾਂ ਜੀ ਦੇ ਗੁਰਦੁਆਰਾ ਸਾਹਿਬ ਦਾ, ਇਹਨੂੰ ਤੁਸੀਂ ਰੀਡ ਕਰ ਲਿਓ। ਇਹ ਆ ਜੀ ਇਸ ਪਾਸੇ ਲੰਗਰ ਹਾਲ, ਇਹ ਆ ਗਿਆ ਜੀ ਲੰਗਰ ਹਾਲ। ਲਓ ਜੀ, ਇਹ ਪਿੰਡ ਪੈਂਦਾ ਵਾ ਬ੍ਰਾਹਮਣਵਾੜਾ, ਤੇ ਬ੍ਰਾਹਮਣਵਾੜਾ ਦੇ ਵਿੱਚ ਪੈਂਦਾ ਵਾ ਗੁਰਦੁਆਰਾ ਸਾਹਿਬ ਹੀਰਾ ਘਾਟ। ਇਸ ਪਾਸੇ ਦੇਖ ਲਓ ਤੁਸੀਂ, ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਹੀਰਾ ਘਾਟ। ਸਾਹਮਣੇ ਕਰੋ ਦਰਸ਼ਨ ਹੀਰਾ ਘਾਟ ਦੇ। ਤੇ ਇਸ ਗੁਰਦੁਆਰਾ ਸਾਹਿਬ ਦੇ ਵੀ ਹੁਣ ਤੁਹਾਨੂੰ ਦਰਸ਼ਨ ਕਰਾਉਨੇ ਆ ਤੇ ਨਾਲ ਇਤਿਹਾਸ ਵੀ ਦੱਸਦਾ ਮੈਂ ਤੁਹਾਨੂੰ ਹੀਰਾ ਘਾਟ ਦਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ, ਦੂਰੋਂ ਸੜਕ ਤੋਂ ਦਿਖਦਾ ਇਹ ਵੀ। ਤੇ ਦੁਪਹਿਰ ਦੇ 2:15 ਵਜੇ ਦਾ ਟਾਈਮ ਹੋ ਗਿਆ ਵਾ, 2:30 ਵਜੇ ਦਾ। ਇਹ ਆ ਜੀ ਗੁਰਦੁਆਰਾ ਸਾਹਿਬ ਹੀਰਾ ਘਾਟ। ਚਲੋ ਹੁਣ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਕਰਾਈਏ, ਨਾਲੇ ਇਤਿਹਾਸ ਦੀ ਸਾਂਝ ਪਾਈਏ। ਇਹ ਆ ਜੀ ਹੀਰਾ ਘਾਟ ਗੁਰਦੁਆਰਾ ਸਾਹਿਬ ਤੇ ਨਾਲ ਹੀ ਮੈਂ ਤੁਹਾਨੂੰ ਇਤਿਹਾਸ ਦੱਸਦਾ ਵਾਂ ਤੇ ਨਾਲ ਹੀ ਮੈਂ ਅੰਦਰ ਜਾਣਾ ਵਾਂ। ਤੇ ਇੱਥੇ ਵੀ ਪਾਰਕਿੰਗ ਵਗੈਰਾ ਬਹੁਤ ਕੁਛ ਖੁੱਲ੍ਹੇ ਸਥਾਨ ਤੇ ਆ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ, ਜਿੱਥੇ ਬਹਾਦਰ ਸ਼ਾਹ ਨੇ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਸੀਗਾ ਤਾਂ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਦੀ ਭੇਂਟ ਕੀਤਾ, ਜੋ ਕਿ ਗੁਰੂ ਜੀ ਨੇ ਤੁੱਛ ਜਾਣ ਕੇ ਕੋਲ ਵਹਿ ਰਹੀ ਨਦੀ ਗੋਦਾਵਰੀ ਵਿੱਚ ਸੁੱਟ ਦਿੱਤਾ। ਤੇ ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੰਨੀ ਸ਼ਰਧਾ ਨਾਲ ਇਹ ਕੀਮਤੀ ਹੀਰਾ ਗੁਰੂ ਜੀ ਦੀ ਭੇਂਟ ਕੀਤਾ ਹੈ, ਪਰੰਤੂ ਸ਼ਾਇਦ ਇਹਨਾਂ ਨੂੰ ਹੀਰਿਆਂ ਦੀ ਕਦਰ ਨਹੀਂ, ਨਹੀਂ ਤਾਂ ਇੰਜ ਨਾ ਕਰਦੇ। ਗੁਰੂ ਜੀ ਨੇ ਬਹਾਦਰ ਸ਼ਾਹ ਦੀ ਪਰੇਸ਼ਾਨੀ ਜਾਣ ਕੇ ਉਸ ਨੂੰ ਕਿਹਾ, ਜਰਾ ਗੋਦਾਵਰੀ ਵਿੱਚ ਨਜ਼ਰ ਤਾਂ ਮਾਰੋ। ਜਦੋਂ ਬਹਾਦਰ ਸ਼ਾਹ ਨੇ ਨੀਝ ਨਾਲ ਤੱਕਿਆ ਤਾਂ ਕੀ ਵੇਖਦਾ ਹੈ ਕਿ ਨਦੀ ਵਿੱਚ ਇੱਕ ਹੀਰਾ ਨਹੀਂ, ਬਲਕਿ ਉਸ ਦੇ ਭੇਟ ਕੀਤੇ ਗਏ ਹੀਰੇ ਜਿਹੇ ਤੇ ਉਸ ਤੋਂ ਵੀ ਕਿਤੇ ਵੱਧ ਕੀਮਤੀ ਅਣਗਿਣਤ ਹੀਰੇ ਪਏ ਹੋਏ ਹਨ। ਤੇ ਉਸ ਦਾ ਬਹਾਦਰ ਸ਼ਾਹ ਦਾ ਫਿਰ ਹੰਕਾਰ ਟੁੱਟ ਗਿਆ ਤੇ ਗੁਰੂ ਜੀ ਦੇ ਕੋਲੋਂ ਮਾਫੀ ਮੰਗੀ ਤੇ ਗੁਰੂ ਜੀ ਦੇ ਚਰਨੀਂ ਲੱਗਾ। ਦਰਸ਼ਨ ਅੰਦਰੋਂ ਕਰ ਰਹੇ ਹਾਂ ਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਪਿਛਲੇ ਪਾਸੇ ਗੋਦਾਵਰੀ ਨਦੀ ਚੱਲਦੀ ਸੀਗੀ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਹਾਦਰ ਸ਼ਾਹ ਦੇ ਹੀਰੇ ਨੂੰ ਗੋਦਾਵਰੀ ਨਦੀ ਵਿੱਚ ਸੁੱਟ ਦਿੱਤਾ। ਇਹ ਆ ਜੀ ਉਹ ਪਿਛਲਾ ਪਾਸਾ, ਜਿੱਥੇ ਹੁਣ ਤੇ ਇਹ ਬੰਦ ਕੀਤਾ ਹੋਇਆ ਵਾ, ਪਹਿਲੇ ਛੋਟੀ ਛੋਟੀ ਦੀਵਾਰ ਹੁੰਦੀ ਸੀਗੀ। ਇਹ ਆ ਜੀ ਇਸ ਪਾਸੇ ਗੋਦਾਵਰੀ ਨਦੀ, ਇਹ ਆ ਇੱਥੋਂ ਗੋਦਾਵਰੀ ਨਦੀ ਦੇ ਵਿੱਚ ਸੁੱਟਿਆ ਸੀਗਾ। ਤੇ ਇੱਥੋਂ ਹੁਣ ਚੱਲਦੇ ਹਾਂ ਜੀ ਅਗਲੇ ਗੁਰਦੁਆਰਾ ਸਾਹਿਬ। ਤੇ ਦੁਪਹਿਰ ਹੁਣ ਧੁੱਪ ਚੜ੍ਹ ਗਈ, ਅੱਜ ਪਹਿਲੇ ਦਿਨ ਧੁੱਪ ਦੇਖੀ ਆ, ਬੜੇ ਦਿਨਾਂ ਬਾਅਦ ਪਹਿਲੇ ਦਿਨ ਧੁੱਪ ਦੇਖੀ ਆ ਇੱਥੇ। ਤੇ ਪੰਜਾਬ 'ਚ ਤਾਂ ਬਹੁਤ ਗਰਮੀ ਪੈ ਰਹੀ ਆ। ਹੁਣ ਇੱਥੋਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ, ਜਿੱਥੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਤਨਖਾਹ ਦੇਣ ਵਾਸਤੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਪੁੱਟ ਕੇ ਲਿਆਂਦੀਆਂ ਸੀਗੀਆਂ ਤੇ ਬਾਕੀ ਦਾ ਖਜ਼ਾਨਾ ਉੱਥੇ ਦੱਬ ਦਿੱਤਾ ਸੀਗਾ। ਉਹ ਗੁਰਦੁਆਰਾ ਸਾਹਿਬ ਦੇਖਦੇ ਹਾਂ ਤੇ ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਜਾ ਕੇ ਤੁਹਾਨੂੰ ਦੱਸਦੇ ਹਾਂ। ਇਹ ਆ ਗਏ ਜੀ ਉੱਪਰ ਮਾਲ ਟੇਕੜੀ ਵੱਲ ਤੇ ਸਾਹਮਣੇ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈ ਲੋਹ ਲੰਗਰ। ਤੇ ਇਹ ਗੁਰਦੁਆਰਾ ਸਾਹਿਬ ਪਾਰਕਿੰਗ ਦੀ ਪ੍ਰੋਬਲਮ ਹੋਣ ਕਰਕੇ ਹੁਣ ਇਸ ਗੁਰਦੁਆਰਾ ਸਾਹਿਬ ਨਹੀਂ ਜਾਂਦੇ। ਹੁਣ ਅਸੀਂ ਇੱਥੋਂ ਮਾਲ ਟੇਕੜੀ ਨੂੰ ਮੁੜ ਜਾਣਾ ਵਾ। ਮਾਲ ਟੇਕੜੀ ਨੂੰ ਇੱਥੋਂ ਖੱਬੇ ਹੱਥ ਮੁੜ ਜਾਣਾ ਚੌਕ ਚੋਂ।
ਇਹ ਗੁਰਦੁਆਰਾ ਸਾਹਿਬ ਜਿਹੜਾ ਮਾਲ ਟੇਕੜੀ ਸਾਹਿਬ ਆ, ਇਹ ਹੀਰਾ ਘਾਟ ਤੋਂ ਤਕਰੀਬਨ 12 ਕਿਲੋਮੀਟਰ ਦੇ ਕਰੀਬ ਪੈਂਦਾ ਵਾ। ਇਹ ਸਾਹਮਣੇ ਇਸ ਪਾਸੇ ਤੁਸੀਂ ਦੇਖ ਰਹੇ ਹੋ, ਇਹ ਮਾਲ ਟੇਕੜੀ ਸਾਹਿਬ ਆ ਗਿਆ ਹੁਣ। ਇਹ ਮੇਨ ਰੋਡ ਆ ਗਿਆ ਨਾਗਪੁਰ।
ਹਾਂਜੀ, ਹਾਂਜੀ।
ਨਾਗਪੁਰ ਨੂੰ ਜਾਂਦਾ ਹੈ ਮੇਨ ਰੋਡ। ਲਓ ਜੀ, ਪਹੁੰਚ ਗਏ ਜੀ ਮਾਲ ਟੇਕੜੀ ਸਾਹਿਬ। ਤੇ ਕੀ ਇਤਿਹਾਸ ਆ ਸਾਰਾ, ਇੱਥੇ ਜਾ ਕੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਉਂਦੇ ਆ। ਜੁੜੇ ਰਹੋ ਹੁਣ। ਇਹ ਆ ਗਿਆ ਜੀ ਮਾਲ ਟੇਕੜੀ ਸਾਹਿਬ ਗੁਰਦੁਆਰਾ ਸਾਹਿਬ। ਬਾਹਰ ਖਿਲਾਰਦੇ ਆ ਛਾਵੇਂ। ਲਓ ਜੀ ਸੰਗਤ ਜੀ, ਹਵਾ ਜਿਹੜੀ ਆ ਬਹੁਤ ਚੱਲਦੀ ਪਈ ਆ ਤੇ ਹਵਾ ਤੇਜ਼ ਅੱਜ, ਤੇ ਮਾਈਕ ਦੇ ਵਿੱਚ ਹਵਾ ਵੱਜਦੀ ਹੋਏਗੀ। ਮਾਈਕ ਮੈਂ ਥੱਲੋਂ ਦੀ ਲਗਾ ਕੇ ਤੇ ਫਿਰ ਗੱਲ ਕਰਦਾ ਮੈਂ। ਇਹ ਆ ਜੀ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ, ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਤੁਹਾਨੂੰ ਮੈਂ ਸਾਰਾ ਹੀ ਜਾਣੂ ਕਰਾਉਣਾ ਵਾ ਤੇ ਇਤਿਹਾਸ ਮੈਂ ਤੁਹਾਨੂੰ ਦੱਸਦਾ ਵਾਂ। ਤੇ ਟਾਈਮ ਹੋ ਗਿਆ ਤਕਰੀਬਨ 2:30 ਵਜੇ ਦਾ। ਇਹ ਹੈ ਜੀ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ। ਇਹਦਾ ਮਾਲ ਟੇਕੜੀ ਸਾਹਿਬ ਜੀ ਦਾ ਪੁਰਾਤਨ ਨਾਮ ਸੀ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਉਸ ਟਾਈਮ ਨਾਮ। ਇੱਥੋਂ ਦਸਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ, ਜੋ ਹੁਣ ਨਾਨਕ ਝੀਰਾ ਸਾਹਿਬ ਹੈ, ਉਸ ਵੱਲ ਨੂੰ ਜਾਂਦੇ ਹੋਏ ਠਹਿਰੇ ਸਨ ਇਸ ਸਥਾਨ ਤੇ। ਤੇ ਰੱਖੀ ਗੁਪਤ ਮਾਇਆ ਕਢਵਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰਦੁਆਰਾ ਸੰਗਤ ਸਾਹਿਬ ਦੇ ਅਸਥਾਨ ਤੇ ਫੌਜਾਂ ਵਿੱਚ ਤਕਸੀਮ ਕੀਤੀ। ਦੱਸਿਆ ਜਾਂਦਾ ਹੈ ਕਿ ਗੁਰੂ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਵੀ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ, ਜਦੋਂ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਵਿੱਚ ਅਤੁੱਟ ਲੰਗਰ ਵਰਤਾਇਆ ਜਾਏਗਾ। ਇਹ ਹੈ ਜੀ ਮਾਲ ਟੇਕੜੀ ਸਾਹਿਬ ਜੀ ਦਾ ਇਤਿਹਾਸ। ਇਹ ਆ ਜੀ ਸਥਾਨ ਸੰਤ ਬਾਬਾ ਵੀਰ ਸਿੰਘ ਜੀ, ਜਿਹੜੇ 20 ਸਾਲ ਦੀ ਉਮਰ ਦੇ ਵਿੱਚ ਇੱਥੇ ਦਰਸ਼ਨਾਂ ਲਈ ਆਏ ਸੀਗੇ, ਉਹਨਾਂ ਦਾ ਇਹ ਸਥਾਨ ਆ। ਤੇ ਜਿਹੜੇ ਸੰਗਤਾਂ ਦੇ ਲਈ ਲੰਗਰ ਦੀ ਕਈ ਸਾਲ ਸੇਵਾ ਕੀਤੀ ਸੀਗੀ ਤੇ ਖਾਲੀ ਸਮੇਂ ਵਿੱਚ ਦਾਤਣਾਂ ਸੰਗਤਾਂ ਲਈ ਲੈਣ ਵਾਸਤੇ ਜੰਗਲ ਵਿੱਚ ਜਾਂਦੇ ਹੁੰਦੇ ਸੀਗੇ। ਉਸ ਦੌਰਾਨ ਇਹਨਾਂ ਦੇ ਇੱਥੇ ਦਰਸ਼ਨ ਹੋਏ ਸੀਗੇ ਸੰਤ ਬਾਬਾ ਵੀਰ ਸਿੰਘ ਜੀ ਨੂੰ। ਜਲ ਦੀ ਸੇਵਾ ਵੀ ਇੱਥੇ ਉਹਨਾਂ ਨੇ ਬਹੁਤ ਕੀਤੀ ਆ ਤੇ ਮਾਲ ਟੇਕੜੀ ਸਾਹਿਬ ਜੋਤ ਜਗਾਉਣਾ ਵੀ ਇਹਨਾਂ ਨੇ ਸ਼ੁਰੂ ਕੀਤਾ ਸੀਗਾ ਤੇ ਇਹਨਾਂ ਨੂੰ ਇੱਥੋਂ ਦੇ ਪਹਿਲੇ ਗ੍ਰੰਥੀ ਹੋਣ ਦਾ ਮਾਣ ਵੀ ਪ੍ਰਾਪਤ ਹੋਇਆ ਸੀਗਾ। ਇਹ ਵੀਰ ਸਿੰਘ ਦਾ ਸਥਾਨ ਆ, ਜਿਹੜੇ ਜਲੰਧਰ ਤੋਂ ਆਏ ਸੀਗੇ 20 ਸਾਲ ਦੀ ਉਮਰ ਦੇ ਵਿੱਚ। ਸੰਗਤਾਂ ਨੇ ਉੱਪਰ ਨੂੰ ਚਾਲੇ ਮਾਰਤੇ ਨੇ, ਇਸ ਪਾਸੇ ਆ।
ਜਿਹੜੇ ਪੀਰ ਦੋ ਭਰਾ ਸੀਗੇ, ਜਿਹੜੇ ਮਾਲ ਟੇਕੜੀ ਖਜ਼ਾਨੇ ਦੀ ਰਾਖੀ ਕਰਦੇ ਹੁੰਦੇ ਸੀਗੇ ਤੇ ਦੋਵੇਂ ਜਿਹੜੇ ਆ ਇੱਥੇ ਧਰਤੀ 'ਚ ਸਮਾ ਗਏ ਸੀਗੇ। ਉਹਨਾਂ ਦਾ ਸਥਾਨ ਬਣਿਆ ਜੀ ਇੱਧਰ, ਉਹ ਵੀ ਤੁਹਾਨੂੰ ਦਿਖਾਈ ਦਿੰਨੇ ਆ। ਇਹ ਆ ਮਾਲ ਟੇਕੜੀ ਸਾਹਿਬ ਗੁਰਦੁਆਰਾ ਸਾਹਿਬ ਤੇ ਉਹ ਸਾਹਮਣੇ ਥੋੜ੍ਹੀ ਦੂਰੀ ਤੇ ਉਹਨਾਂ ਦਾ ਸਥਾਨ ਬਣਿਆ ਵਾ। ਤੇ ਇੱਥੋਂ ਥੋੜ੍ਹੀ ਦੂਰ ਸਾਹਮਣੇ ਤੁਸੀਂ ਦੇਖ ਰਹੇ ਹੋ ਨੰਦੇੜ ਸ਼ਹਿਰ, ਸਾਹਮਣੇ ਨੰਦੇੜ ਸ਼ਹਿਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣੇ ਬਾਬੇ, ਵੱਡਾ ਭਰਾ ਨਾਮ ਸੈਯਦੀ ਸ਼ਾਹ ਹੁਸੈਨ ਲੱਕੜ ਸ਼ਾਹ ਫਕੀਰ, ਛੋਟਾ ਭਰਾ ਨਾਮ ਸੈਯਦੀ ਯਤੀਮ ਸ਼ਾਹ ਫਕੀਰ। ਇਹ ਦੋਨੋਂ ਸਗੇ ਭਰਾ ਸੀ। ਇਹ ਕਰਤਾਰਪੁਰ ਜਲੰਧਰ ਕੇ ਰਹਿਣੇ ਵਾਲੇ, ਜੋ ਛੇਵੇਂ ਪਾਤਸ਼ਾਹ ਨੇ ਭੇਜੀ थी ਖਜ਼ਾਨੇ ਦੀ ਰਾਖੀ ਕੇ लिए थे। ਖਜ਼ਾਨੇ ਦੀ ਰਾਖੀ ਕੀਆ ਕਰਨਾ, ਝਾੜੂ ਮਾਰਿਆ ਕਰਨਾ, ਲੱਕੜ ਸ਼ਾਹ ਨੂੰ ਰੋਜ਼ ਸੋਨੇ ਕੇ ਦੋ ਮੋਹਰੇ ਮਿਲਿਆ ਕਰਨਾ। ऐसे पातशाह से लेके 10वें पातशाह तक राखी की। आधा खजाना संगत साहब फौजों ने बांटिया और आधा खजाना लकड़ शाह के पास रह गया। ये मुगलों ने पता लगिया कि लकड़ शाह पे तो आधा खजाना बाकी रह गया। उन्हें आके तंग की, लकड़ शाह, मैं खजाना दसा दे, तेरे नाम दा आलीशान किला बना दूं। ये लकड़ शाह ने जवाब दी, मेरे पास खजाना होता तो मेरे नाम दा आलीशान किला बना लेता। ये तुझे गलत खबर मिली। ये किसी दी अमानत सी। लकड़ शाह को मार कुट की, कुट बर्दाश्त नहीं की, अरदास की, ये धरती फट गई, ਲੱਕੜ ਸ਼ਾਹ ਤੇ ਸਮਾ ਗਏ। ਦੂਜੇ ਦਿਨ ਛੋਟੇ ਭਰਾ ਨੂੰ ਵੀ ਮਾਰ ਕੁੱਟ ਕੀ, 1.5 ਘੰਟੇ ਦੀ ਮੋਹਲਤ ਮੰਗੀ, ਪਰਿਵਾਰ ਲੈ ਕੇ ਨੰਦੇੜ ਸਾਹਿਬ ਛੱਡ ਦੀ। ਇੱਥੇ ਆ ਕੇ ਰੋਣ ਲੱਗੀ ਆ, ਵੱਡੇ ਭਰਾ ਤੂੰ ਤਾਂ ਆਰਾਮ ਸੇ ਸੋ ਰਹੀ ਆ, ਮੈਨੇ ਕਿਆ ਗੁਜ਼ਰੀ, ਸੱਚਾ ਭਰਾ ਹੈ तो ਖਜ਼ਾਨੇ ਦੀ ਰਾਹ ਦੱਸ ਦੇ, नहीं तो हमें ਪਾਸੋਂ बुला ले। तो ਵੱਡੇ ਭਰਾ ਨੇ ਬੋਲੇ, ਇਹ 96 ਕਰੋੜ ਖਾਲਸੇ ਦੀ ਗੱਲ ਏ, ਜੋ 2.5 ਦਿਨਾਂ ਦਾ ਲੰਗਰ ਛਕੇਗਾ ਉਸੇ ਦੀ ਅਮਾਨਤ ਸੀ। तो छोटे ਭਰਾ ਨੇ बोले, मेरा की होगा, ये मुगल मुझे जीने देगा? मुझे जंदरों में बांध के रखा, मुझे पहरा रखिया। तो तू ना घबरा, मैं भी तेरे लिए जगह रखा। ਉਹਨਾਂ ਦੀ ਧਰਤੀ ਫਟ ਗਈ, ਉਹ ਵੀ ਇੱਥੇ ਸਮਾ ਗਏ। हमें इसी खानदान से नवी पीढ़ी चली आ रही। ये जो चढ़ावा चढ़ता, 10वें पातशाह ਦੀ मेहरबानी, साल भर मोहरें हैं, बराबर ये मोहरें मिलते चली आ रही। ਬੋਲੇ ਸੋ ਨਿਹਾਲ।
ਇਹ ਸੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਆ ਹੀਰਾ ਘਾਟ, ਮਾਲ ਟੇਕੜੀ ਸਾਹਿਬ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ ਤੇ ਇੱਥੇ ਬਾਬੇ ਲੱਕੜ ਸ਼ਾਹ ਦੇ ਵੀ ਆਏ ਸੀਗੇ, ਜਿਨ੍ਹਾਂ ਨੇ ਖਜ਼ਾਨੇ ਦੀ ਰਾਖੀ ਕੀਤੀ ਸੀਗੀ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੈਕਾਰੇ ਦੇ ਨਾਲ ਅੱਜ ਦੀ ਵੀਡੀਓ ਜਿਹੜੀ ਆ ਉਹ ਤਖਤ ਸ੍ਰੀ ਸੱਚਖੰਡ ਹਜੂਰ ਸਾਹਿਬ ਤੋਂ ਲਾਸਟ ਵੀਡੀਓ ਜੈਕਾਰੇ ਦੇ ਨਾਲ ਗੁਰਦੁਆਰਾ ਸਾਹਿਬ ਦੀ ਇਸ ਤੋਂ ਬਾਅਦ ਜਰਨੀ ਦੀ ਵੀਡੀਓ ਔਰ ਇੱਕ ਵੀਡੀਓ ਤੁਹਾਨੂੰ ਹੋਰ ਦਿਖਾਵਾਂਗੇ ਜਿਹੜੀ ਜਕਾਰੇ ਦੇ ਨਾਲ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ਼੍ਰੀ ਅਕਾਲ।